ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ puranmashi ਤੋਂ ਪਹਿਲਾਂ ਪਹਿਲਾਂ ਤੁਸੀਂ ਮਿੱਟੀ ਦੇ ਦੀਵੇ ਵਿੱਚ ਇਹ ਦੋ ਚੀਜ਼ਾਂ ਰੱਖ ਕੇ ਜਲਾਉਣੀਆਂ ਹਨ। ਦੌਲਤ ਸ਼ੋਹਰਤ ਦੀ ਕੋਈ ਵੀ ਤੁਹਾਡੀ ਜ਼ਿੰਦਗੀ 'ਚ ਕਮੀ ਨਹੀਂ ਰਹਿ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਜੇਕਰ ਤੁਸੀਂ puranmashi ਵਾਲੇ ਦਿਨ ਤੱਕ ਹਰ ਰੋਜ਼ ਕਪੂਰ ਤੇ ਲੌਂਗ ਨੂੰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਜਲਾਉਂਦੇ ਹੋ ਤਾਂ ਇਸ ਦੇ ਫਾਇਦਿਆਂ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਦੇ ਫਾਇਦੇ ਹਨ ਜਾਂ ਨੁਕਸਾਨ, ਇਸ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਣ ਵਾਲੇ ਹਾਂ। ਸਾਧ ਸੰਗਤ ਜੀ, ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਲੌਂਗ ਤੇ ਕਪੂਰ ਦਾ ਉਪਾਅ ਲੈ ਕੇ ਆਏ ਹਾਂ ਜੀ। ਜੇਕਰ ਤੁਸੀਂ ਇਸ ਉਪਾਅ ਨੂੰ ਹਰ ਰੋਜ਼ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ, ਭਾਵ ਕਿ ਲੌਂਗ ਤੇ ਕਪੂਰ ਨੂੰ ਆਪਣੇ ਘਰ ਵਿੱਚ ਜਲਾਉਂਦੇ ਹੋ, ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਜਿੰਨੀਆਂ ਵੀ ਪ੍ਰੋਬਲਮਸ ਹਨ, ਮੁਸ਼ਕਿਲਾਂ ਹਨ, ਪਰੇਸ਼ਾਨੀਆਂ ਹਨ, ਸਾਰੀਆਂ ਹੀ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਸ਼ਟ ਹਨ, ਸੰਕਟ ਹਨ, ਤਾਂ ਇਸ ਤਰੀਕੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲੌਂਗ ਤੇ ਕਪੂਰ ਨੂੰ ਜਲਾਉਂਦੇ ਹੋ, ਤੁਹਾਡੇ ਘਰ ਵਿੱਚ ਆਉਣ ਵਾਲੀਆਂ ਮਾੜੀਆਂ ਸ਼ਕਤੀਆਂ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦੀਆਂ। ਤੁਹਾਡਾ ਘਰ ਕੋਹਾਂ ਤੋਂ ਉਹ ਭੱਜ ਕੇ ਤੁਰੀਆਂ ਜਾਣਗੀਆਂ। ਜੇ ਇਸ ਨਾਲ ਸਾਧ ਸੰਗਤ ਜੀ ਘਰ ਦੇ ਕਲੇਸ਼ ਵੀ ਖਤਮ ਹੋ ਜਾਂਦੇ ਹਨ। ਤੁਹਾਡੇ ਘਰ ਤੇ ਪਰਮਾਤਮਾ ਜੀ ਦੀ ਕਿਰਪਾ ਹੁੰਦੀ ਹੈ। ਲੌਂਗ ਤੇ ਕਪੂਰ ਨੂੰ ਸੰਗਤ ਜੀ ਕਿਸ ਤਰੀਕੇ ਨਾਲ ਹਰ ਰੋਜ਼ ਆਪਣੇ ਘਰ ਵਿੱਚ ਜਲਾਉਣਾ ਹੈ, ਇਹ ਸਾਰੀ ਹੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਬਿਲਕੁਲ ਸੱਚਾਈ ਹੈ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ। ਸੰਗਤ ਜੀ, ਇਸ ਦੇ ਨਾਲ ਕਿੰਨੇ ਫਾਇਦੇ ਹੋ ਜਾਂਦੇ ਹਨ, ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਜਾਣਕਾਰੀ ਸਾਬਿਤ ਹੋ ਜਾਵੇਗੀ। ਬੜੀ ਖਾਸ ਵੀਡੀਓ ਹੈ। ਜੇਕਰ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਘਰ ਦੇ ਵਿੱਚ ਕਪੂਰ ਤੇ ਲੌਂਗ ਦਾ ਉਪਾਅ ਕਰਦੇ ਹੋ, ਇਹਨਾਂ ਨੂੰ ਜਲਾਉਂਦੇ ਹੋ, ਤਾਂ ਜ਼ਿੰਦਗੀ ਵਿੱਚ ਕਦੇ ਵੀ ਪਰੇਸ਼ਾਨੀ, ਦੁੱਖ ਕਿਧਰੇ ਵੀ ਤੁਹਾਡੇ ਆਸ-ਪਾਸ ਨਹੀਂ ਫੜਕਣਗੇ, ਬਿਲਕੁਲ ਹੀ ਦੂਰ ਹੋ ਜਾਣਗੇ। ਪੈਸੇ ਦੀ ਕਮੀ ਨੂੰ ਲੈ ਕੇ ਜੇਕਰ ਤੁਸੀਂ ਕਾਫੀ ਜ਼ਿਆਦਾ ਪਰੇਸ਼ਾਨ ਹੋ, ਦੁਖੀ ਹੋ, ਪਰ ਤੁਹਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਦੁੱਖ ਆਉਂਦੇ ਹਨ ਜਿਹੜੇ ਕਾਫੀ ਲੰਮੇ ਸਮੇਂ ਤੋਂ ਤੰਗ ਤੇ ਪਰੇਸ਼ਾਨ ਕਰਦੇ ਹਨ, ਉਹ ਤੁਹਾਡੇ ਇਸ ਉਪਾਅ ਦੇ ਨਾਲ ਸੰਗਤ ਜੀ ਦੂਰ ਹੋ ਜਾਣਗੇ। ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਪਰੇਸ਼ਾਨੀ ਹੈ, ਜਿਸ ਕਰਕੇ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਤੁਹਾਡੇ ਤੋਂ ਮੂੰਹ ਫੇਰ ਲੈਂਦੇ ਹਨ, ਇਸ ਚੀਜ਼ ਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਹੁਣ ਫਾਇਦਾ ਮਿਲ ਜਾਵੇਗਾ।
ਸਾਧ ਸੰਗਤ ਜੀ, ਜੇਕਰ ਤੁਹਾਡਾ ਕੋਈ ਸਾਥ ਦੇਣ ਵਾਲਾ ਨਹੀਂ ਹੈ ਇਸ ਔਖੀ ਘੜੀ ਦੇ ਵਿੱਚ, ਤੁਹਾਨੂੰ ਇਸ ਦੇ ਬਾਰੇ ਸੋਚਣ ਦੀ, ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸ ਪਰੇਸ਼ਾਨੀ ਨੂੰ ਖੁਦ ਵੀ ਦੂਰ ਕਰ ਸਕਦੇ ਹੋ। ਇਸ ਨੂੰ ਕਰਨ ਦੇ ਨਾਲ ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਲੌਂਗ ਤੇ ਕਪੂਰ ਨੂੰ ਜਲਾਉਂਦੇ ਹੋ, ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਣਾ ਹੈ। ਤੁਹਾਡੀਆਂ ਧਨ ਸੰਬੰਧੀ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋਣਗੀਆਂ। ਤੁਹਾਡੀ ਜ਼ਿੰਦਗੀ ਵਿੱਚ ਜਿੰਨੇ ਵੀ ਦੁੱਖ ਸਨ, ਜੋ ਤੁਹਾਡੀਆਂ ਮੁਸ਼ਕਿਲਾਂ ਹਨ, ਦੂਰ ਹੋ ਜਾਣੀਆਂ ਹਨ। ਸਾਧ ਸੰਗਤ ਜੀ, ਸੁਣ ਕੇ ਇਸ ਗੱਲ ਨੂੰ ਕਈ ਲੋਕ ਇਸ ਗੱਲ ਤੇ ਵਿਸ਼ਵਾਸ ਨਹੀਂ ਕਰਨਗੇ, ਪਰ ਜਦੋਂ ਤੁਸੀਂ ਇਸ ਨੂੰ ਵਿਸ਼ਵਾਸ ਨਾਲ ਹਰ ਰੋਜ਼ ਘਰ ਵਿੱਚ ਜਲਾਉਣਾ ਸ਼ੁਰੂ ਕਰੋਗੇ, ਕਪੂਰ ਤੇ ਲੌਂਗ ਦੋਵਾਂ ਨੂੰ ਇੱਕੇ ਸਮੇਂ ਮਿਲਾ ਕੇ ਇਹਨਾਂ ਨੂੰ ਜਲਾਉਣਾ ਸ਼ੁਰੂ ਕਰੋਗੇ, ਤੁਹਾਡੀ ਜ਼ਿੰਦਗੀ 'ਚ ਬਦਲਾਵ ਆਉਣੇ ਸ਼ੁਰੂ ਹੋ ਜਾਣੇ ਹਨ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤੇ ਕਲੇਸ਼ ਰਹਿੰਦਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰਤ ਹੈ ਕਿ ਇਸ ਨੂੰ ਆਪਣੇ ਘਰ ਤੋਂ ਦੂਰ ਕਰਨ ਦੀ, ਕਿਉਂਕਿ ਜਿੰਨਾ ਸਮਾਂ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਦੂਰ ਨਹੀਂ ਹੁੰਦੇ, ਓਨਾ ਸਮਾਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਆਉਣੀ। ਤੁਹਾਡੇ ਘਰ ਵਿੱਚ ਕਦੇ ਵੀ ਧਨ ਤੇ ਬਰਕਤ ਰਹਿੰਦੀ ਹੀ ਨਹੀਂ। ਸੰਗਤ ਜੀ, ਪੈਸਾ ਤੁਹਾਡੇ ਘਰ ਵਿੱਚ ਕਦੇ ਵੀ ਟਿਕੇਗਾ ਨਹੀਂ। ਜੇ ਆਵੇਗਾ ਤਾਂ ਪੈਸਾ ਜਿਹੜਾ ਹੈ ਨਾਲ ਦੇ ਨਾਲ ਗਲਤ ਰਸਤੇ ਤੇ ਤੁਰ ਜਾਵੇਗਾ। ਤੁਹਾਡਾ ਪੈਸਾ ਜਿਹੜਾ ਹੈ ਦਵਾਈ ਤੇ ਜਾਂ ਕਿਸੇ ਬਿਮਾਰੀ ਤੇ ਲੱਗ ਸਕਦਾ ਹੈ, ਇਹ ਪੈਸਾ ਰੁਕਦਾ ਨਹੀਂ, ਕਿਉਂਕਿ ਮਾਤਾ ਲਕਸ਼ਮੀ ਨੇ ਕਿਹਾ ਹੈ, ਜਿਹੜੇ ਘਰ ਵਿੱਚ ਲੜਾਈ ਤੇ ਕਲੇਸ਼ ਹੁੰਦੇ ਹਨ, ਜਿਸ ਘਰ ਵਿੱਚ ਗੰਦਗੀ ਹੁੰਦੀ ਹੈ, ਸਫਾਈ ਨਹੀਂ ਹੁੰਦੀ, ਜਿਹੜੇ ਘਰ ਦੇ ਵਿੱਚ ਆਪਸ ਦੇ ਲੋਕ ਮਤਭੇਦ ਕਰਦੇ ਹਨ, ਉਸ ਘਰ ਦੇ ਵਿੱਚ ਕਦੇ ਵੀ ਮਾਤਾ ਲਕਸ਼ਮੀ ਆਖਦੀ ਮੈਂ ਵਾਸ ਨਹੀਂ ਕਰਦੀ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਲੜਾਈ ਝਗੜਿਆਂ ਨੂੰ ਦੂਰ ਕਰਨਾ ਹੈ। ਉਸ ਦੇ ਲਈ ਕੀ ਕਰਨਾ ਹੈ, ਪਹਿਲਾ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ ਜਿਸ ਨਾਲ ਲੜਾਈ ਝਗੜੇ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਦੋ ਲੌਂਗ ਲੈਣੇ ਹਨ, ਇੱਕ ਤੁਸੀਂ ਲੈਣਾ ਹੈ ਕਪੂਰ ਦਾ ਟੁਕੜਾ। ਜਿਹੜੇ ਲੌਂਗ ਹਨ ਉਹ ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ। ਇਹਨਾਂ ਤਿੰਨਾਂ ਲੌਂਗਾਂ ਨੂੰ ਲੈ ਕੇ ਤੁਹਾ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਦਾ ਸਥਾਨ ਹੈ, ਲੌਂਗਾਂ ਨੂੰ ਤੇ ਕਪੂਰ ਨੂੰ ਲੈ ਕੇ ਤੁਸੀਂ ਜਿੱਥੇ ਪਾਠ ਪੂਜਾ ਦਾ ਸਥਾਨ ਬਣਾਇਆ ਹੋਇਆ ਹੈ ਜਾਂ ਜਿੱਥੇ ਵੀ ਬੈਠ ਕੇ ਪਾਠ ਕਰਦੇ ਹੋ, ਉੱਥੇ ਬੈਠ ਕੇ ਇਸ ਨੂੰ ਜਲਾ ਦੇਣਾ ਹੈ। ਉੱਥੇ ਹੀ ਕਿਉਂ ਜਲਾਉਣਾ ਹੈ? ਕਿਉਂਕਿ ਉੱਥੇ ਜਲਾਉਣ ਦੇ ਨਾਲ ਤੁਹਾਡੇ ਘਰ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ, ਨਕਾਰਾਤਮਕਤਾ ਹੋਵੇਗੀ, ਸਾਰੀ ਦੂਰ ਹੋ ਜਾਵੇਗੀ। ਜਿੰਨੀ ਤੁਹਾਡੇ ਘਰ ਵਿੱਚ ਸਕਾਰਾਤਮਕਤਾ ਊਰਜਾ ਪ੍ਰਵੇਸ਼ ਕਰੇਗੀ, ਓਨਾ ਹੀ ਤੁਹਾਡੇ ਘਰ ਵਿੱਚੋਂ ਲੜਾਈ ਝਗੜੇ ਦੂਰ ਹੋਣਗੇ। ਸਾਧ ਸੰਗਤ ਜੀ, ਜਿਵੇਂ ਤੁਹਾਡੇ ਘਰ ਵਿੱਚ ਲੜਾਈ ਝਗੜੇ ਦੂਰ ਹੋਣਗੇ, ਧਨ ਵਿੱਚ ਕਮੀ ਨਹੀਂ ਹੋਵੇਗੀ। ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਆਉਂਦਾ ਜਾਂ ਫਿਰ ਪੈਸਾ ਟਿਕਦਾ ਨਹੀਂ, ਜਿਨ੍ਹਾਂ ਦਾ ਕਹਿਣਾ ਹੁੰਦਾ ਉਹਨਾਂ ਦੀ ਤਿਜੋਰੀ ਹਮੇਸ਼ਾ ਖਾਲੀ ਰਹਿੰਦੀ ਹੈ, ਉਹ ਹਰ ਰੋਜ਼ ਆਪਣੇ ਘਰ ਦਾ ਜੋ ਪਾਠ ਪੂਜਾ ਵਾਲਾ ਸਥਾਨ ਹੈ, ਸਾਧ ਸੰਗਤ ਜੀ, ਉੱਥੇ ਹਰ ਰੋਜ਼ ਲੌਂਗ ਤੇ ਕਪੂਰ ਨੂੰ ਜਲਾ ਦਿਆ ਕਰੋ। ਵੇਖਿਓ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਖਤਮ ਹੋ ਜਾਣੀਆਂ ਹਨ।
ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਹਨਾਂ ਦੋਵਾਂ ਦੇ ਵਿੱਚ ਤੁਸੀਂ ਕੀ ਕਰਨਾ ਹੈ, ਸਵੇਰੇ ਜਾਂ ਸ਼ਾਮ, ਜੋ ਵੀ ਤੁਹਾਨੂੰ ਸਮਾਂ ਸਹੀ ਲੱਗੇ ਉਸੇ ਸਮੇਂ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਬੜਾ ਹੀ ਸੌਖਾ ਤੇ ਸਰਲ ਜਿਹਾ ਉਪਾਅ ਹੈ, ਕਿਉਂਕਿ ਤੁਹਾਡੇ ਜੋ ਘਰ ਦਾ ਪੂਜਾ ਵਾਲਾ ਸਥਾਨ ਹੈ ਜਾਂ ਮੰਦਰ ਤੁਸੀਂ ਬਣਵਾਇਆ ਹੋਇਆ ਹੈ, ਤੁਹਾਡੇ ਘਰ ਦਾ ਪੂਜਾ ਦਾ ਸਥਾਨ ਸਭ ਤੋਂ ਮਹੱਤਵਪੂਰਨ ਸਥਾਨ ਹੈ, ਜਿਹਨੂੰ ਤੁਹਾਡੇ ਘਰ ਵਿੱਚ ਊਰਜਾ ਜਿਹੜਾ ਫੈਲਾਉਂਦਾ ਹੈ, ਤੁਹਾਡੇ ਘਰ ਦੇ ਬਣਾਏ ਮੰਦਰ ਵਿੱਚੋਂ ਹੀ ਫੈਲਦੀ ਹੈ। ਉੱਥੇ ਤੁਸੀਂ ਇਹ ਲੌਂਗ ਤੇ ਕਪੂਰ ਜਲਾਉਣੇ ਹਨ, ਕਿਉਂਕਿ ਸਕਾਰਾਤਮਕਤਾ ਹੋਰ ਜ਼ਿਆਦਾ ਫਿਰ ਪ੍ਰਵੇਸ਼ ਕਰ ਜਾਵੇਗੀ। ਤੁਹਾਡੇ ਘਰ ਦੀਆਂ ਵੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਦੂਸਰਾ ਜਿਵੇਂ ਕਿ ਮੈਂ ਤੁਹਾਡੇ ਘਰ ਦੇ ਵਿੱਚ ਅਚਾਨਕ ਤੁਹਾਡਾ ਕਾਰੋਬਾਰ ਕਿਵੇਂ ਰੁਕਣਾ ਜਦੋਂ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਜਿਵੇਂ ਫੈਮਿਲੀ ਮੈਂਬਰ ਅਚਾਨਕ ਕੋਈ ਬਿਮਾਰ ਹੋ ਜਾਂਦਾ ਹੈ ਜਾਂ ਫਿਰ ਛੋਟੇ ਬੱਚੇ ਨੂੰ ਅਚਾਨਕ ਕੋਈ ਸੱਟ ਜਾਂ ਕਹਿਣ ਤੋਂ ਭਾਵ ਅਚਾਨਕ ਉਹਦੇ ਨਾਲ ਕੋਈ ਹਾਦਸਾ ਵਾਪਰਦਾ ਹੈ, ਉਸ ਸਮੇਂ ਤੁਸੀਂ ਲੌਂਗ ਤੇ ਕਪੂਰ ਦਾ ਉਪਾਅ ਕਰ ਲਓ। ਇਹ ਉਪਾਅ ਕਿਵੇਂ ਕਰਨਾ ਹੈ, ਅਸੀਂ ਇਹਦੀ ਵੀ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰ੍ਹਾਂ ਲੱਗਣਾ ਹੈ ਸ਼ੁਰੂ ਹੋ ਜਾਵੇ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੀ ਬਰਬਾਦੀ ਹੋਣੀ ਸ਼ੁਰੂ ਹੋ ਗਈ ਹੈ। ਪੈਸੇ ਦੀ ਬਰਬਾਦੀ ਉਦੋਂ ਹੁੰਦੀ ਹੈ, ਉਸ ਸਮੇਂ ਘਰ ਵਿੱਚੋਂ ਪੈਸਾ ਖਤਮ ਹੋ ਜਾਂਦਾ ਹੈ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਵੇ। ਜਦੋਂ ਤੁਹਾਡੇ ਘਰ ਵਿੱਚ ਅਚਾਨਕ ਦੁੱਖ ਆਉਣੇ ਸ਼ੁਰੂ ਹੋ ਜਾਂਦੇ ਹਨ, ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਉਸ ਸਮੇਂ ਤੁਹਾਡਾ ਜਿਹੜਾ ਪੈਸਾ ਹੈ ਫਜ਼ੂਲ ਖਰਚ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਵਿੱਚ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਇਸ ਦੇ ਲਈ ਕੀ ਕਰਨਾ ਹੈ, ਇੱਕ ਮਿੱਟੀ ਦੇ ਦੀਵੇ ਵਿੱਚ ਪੰਜ ਲੌਂਗ ਪਾਉਣੇ ਹਨ, ਇੱਕ ਕਪੂਰ ਪਾਉਣਾ ਹੈ। ਲੌਂਗ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਸ ਵੀ ਕੋਨੇ ਵਿੱਚ, ਜਿਸ ਕਮਰੇ ਵਿੱਚ ਬਹੁਤ ਜ਼ਿਆਦਾ ਹਨੇਰਾ ਰਹਿੰਦਾ ਹੈ, ਤੁਸੀਂ ਇਸ ਉਪਾਅ ਨੂੰ ਉਸੇ ਕਮਰੇ ਵਿੱਚ ਕਰਨਾ ਹੈ, ਕਿਉਂਕਿ ਕੋਈ ਵੀ ਐਸੀ ਜਗ੍ਹਾ ਹੋਵੇ ਜਿੱਥੇ ਤੁਹਾਡੇ ਘਰ ਵਿੱਚ ਰੌਸ਼ਨੀ ਨਾ ਆਉਂਦੀ ਹੋਵੇ, ਹਰ ਸਮੇਂ ਹਨੇਰਾ ਹੀ ਰਹਿੰਦਾ ਹੋਵੇ, ਜਿਹੜੀ ਜਗ੍ਹਾ ਤੇ ਅਸੀਂ ਜ਼ਿਆਦਾ ਸਮਾਂ ਨਹੀਂ ਜਾਂਦੇ, ਮਿੱਟੀ ਦੇ ਦੀਵੇ ਵਿੱਚ ਰੱਖ ਕੇ ਜਲਾ ਦੇਣੇ ਹਨ। ਹਰ ਰੋਜ਼ ਇਸੇ ਤਰ੍ਹਾਂ ਹੀ ਕਰਨਾ ਹੈ। ਉਸੇ ਹਿਸਾਬ ਦੇ ਨਾਲ ਤੁਸੀਂ ਰੋਜ਼ ਇਸ ਨੂੰ ਜਲਾਉਂਦੇ ਰਹਿਣਾ ਹੈ। ਸਵੇਰ ਨੂੰ ਵੀ ਜਲਾ ਸਕਦੇ ਹੋ, ਸ਼ਾਮ ਨੂੰ ਵੀ ਜਲਾ ਸਕਦੇ ਹੋ, ਜਿਹੜਾ ਵੀ ਸਮਾਂ ਤੁਹਾਨੂੰ ਸਹੀ ਲੱਗਦਾ ਹੈ ਉਸੇ ਸਮੇਂ ਹੀ ਇਸ ਉਪਾਅ ਨੂੰ ਕਰਕੇ ਵੇਖਿਓ। ਇਸ ਦੇ ਨਾਲ ਕੀ ਹੋਵੇਗਾ, ਘਰ ਵਿੱਚ ਨੈਗੇਟਿਵ ਐਨਰਜੀ ਕਦੇ ਨਹੀਂ ਰੁਕੇਗੀ। ਇਸ ਦੇ ਨਾਲ ਤੁਹਾਡੇ ਘਰ ਵਿੱਚ ਜਿੰਨੀਆਂ ਵੀ ਦੁਰਘਟਨਾਵਾਂ ਵਾਪਰ ਰਹੀਆਂ ਹਨ ਨਹੀਂ ਵਾਪਰਨਗੀਆਂ, ਫਿਰ ਮੁੱਢ ਤੋਂ ਹੀ ਦੂਰ ਹੋ ਜਾਣਗੀਆਂ। ਬਹੁਤ ਸਾਰੇ ਇਹਦੇ ਫਾਇਦੇ ਹਨ। ਜਦੋਂ ਅਸੀਂ ਹਰ ਰੋਜ਼ ਲੌਂਗ ਤੇ ਕਪੂਰ ਨੂੰ ਜਲਾਉਂਦੇ ਹਾਂ ਨਾ, ਇਸ ਦੇ ਨਾਲ ਸਾਨੂੰ ਅਨੇਕਾਂ ਲਾਭ ਮਿਲਦੇ ਆ। ਉਹ ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਤੁਸੀਂ ਜਦੋਂ ਵੀ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਨਾਲ ਕਰੋਗੇ, ਜਦੋਂ ਵੀ ਇਸ ਉਪਾਅ ਨੂੰ ਪੂਰੀ ਸ਼ਰਧਾ ਨਾਲ ਕਰੋਗੇ, ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣਗੇ ਜੋ ਸੋਚਣਗੇ ਲੌਂਗ ਤੇ ਕਪੂਰ ਨੂੰ ਇਸ ਤਰ੍ਹਾਂ ਕਰਨ ਨਾਲ ਕਿਵੇਂ ਸਾਡੀਆਂ ਪਰੇਸ਼ਾਨੀਆਂ ਦਾ ਹੱਲ ਹੋਵੇਗਾ। ਤੁਸੀਂ ਵੇਖ ਸਕਦੇ ਹੋ ਜੋ ਕਪੂਰ ਹੈ ਉਹ ਮਹਾਦੇਵ ਨਾਲ ਜੁੜਿਆ ਹੈ। ਜੁੜਨ ਕਰਕੇ ਆਪ ਸਾਰੇ ਭੈਣ ਭਰਾ ਸਮਝ ਸਕਦੇ ਹੋ, ਜੇਕਰ ਮਹਾਦੇਵ ਤੁਹਾਡੇ ਨਾਲ ਹਨ ਫਿਰ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਤੁਹਾਡੀਆਂ ਜਿੰਨੀਆਂ ਵੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹਨ ਸਾਰੀਆਂ ਦੂਰ ਹੋ ਜਾਣੀਆਂ ਹਨ। ਪਰਮਾਤਮਾ ਦਾ ਆਸ਼ੀਰਵਾਦ ਤੁਹਾਡੇ ਨਾਲ ਬਣ ਜਾਵੇਗਾ। ਤੁਹਾਡਾ ਦੁਸ਼ਮਣ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇਸ ਦੇ ਨਾਲ ਕੋਈ ਨਜ਼ਰ ਦੋਸ਼ ਵੀ ਜਿਹੜਾ ਤੁਹਾਡਾ ਹੋਵੇਗਾ ਦੂਰ ਹੋ ਜਾਵੇਗਾ। ਇਸ ਲਈ ਤੁਸੀਂ ਪੰਜ ਲੌਂਗ ਤੇ ਕਪੂਰ ਜਿਵੇਂ ਜਲਾਉਂਦੇ ਹੋ, ਤੁਹਾਡਾ ਬਹੁਤ ਹੀ ਇਹ ਫਾਇਦਾ ਕਰ ਦੇਵੇਗਾ। ਹੁਣ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ। ਜੇਕਰ ਅਸੀਂ ਹਰ ਰੋਜ਼ ਲੌਂਗ ਤੇ ਕਪੂਰ ਨੂੰ ਜਲਾਉਂਦੇ ਹਾਂ, ਸਾਨੂੰ ਬੜੇ ਫਾਇਦੇ ਹੋਣਗੇ। ਉਸ ਦੇ ਨਾਲ ਸਾਨੂੰ ਸਾਡੇ ਪਰਮਾਤਮਾ ਦਾ ਵਿਸ਼ਵਾਸ ਮਿਲ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਨੂੰ ਜਲਾਉਣ ਦੇ ਲਈ ਹਮੇਸ਼ਾ ਹੀ ਜਿਹੜਾ ਹੈ ਨਾ ਮਿੱਟੀ ਦਾ ਦੀਵਾ ਹੀ ਲੈਣਾ ਹੈ। ਮਿੱਟੀ ਦੇ ਦੀਵੇ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।